ਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ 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 ਹੋ ਗਿਆ।
ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਉਹ ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਬੋਲੋ ਸੰਗਤਾਂ, ਜਿਹਨੂੰ ਬਾਜਾਂ ਵਾਲੇ, ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ, ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ,
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਉਹ ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
ਹੋ ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਐਸੀ ਰੰਗਤ ਚੜੀ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੂੰ ਸੇਵਾ ਵੀ ਕੀਤੀ, ਸਿਮਰਨ ਵੀ ਕੀਤਾ, ਬੰਦਗੀ ਵੀ ਕੀਤੀ। ਸਾਧ ਸੰਗਤ ਜੀ, ਫਿਰ ਐਸੀ ਬੰਦਗੀ, ਐਸਾ ਸਿਮਰਨ, ਐਸਾ ਜਪ ਤਪ ਕੀਤਾ, ਚਾਰ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਿਖੇ ਬਾਬਾ ਜੀ ਨੇ। ਐਡੀ ਵੱਡੀ ਸੇਵਾ ਜਦੋਂ ਲਿਖਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਜੀ ਤੋਂ ਸੇਵਾ ਲਈ ਨਾ, ਭਾਈ ਮਨੀ ਸਿੰਘ ਜੀ ਨਾਲ ਸੀ। ਉਹ ਗੁਰਮੁਖੋ ਸਾਡੇ ਵਰਗੇ ਪੰਜ ਹਜ਼ਾਰ ਰੁਪਈਆ ਲੰਗਰ 'ਚ ਹਿੱਸਾ ਪਾ ਦੇਣ ਨਾ, ਜਿੰਨਾ ਚਿਰ ਸਰੋਪਾ ਨਹੀਂ ਮਿਲਦਾ ਸਾਨੂੰ ਚੈਨ ਨਹੀਂ ਮਿਲਦੀ। ਇਹ ਸੱਚ ਹੈ। ਸਾਡੇ ਪਿੰਡ 'ਚ ਕੋਈ ਬਜ਼ੁਰਗ ਚੜ੍ਹਾਈ ਕਰ ਜਾਏ, ਜੇ ਗੁਰਦੁਆਰੇ ਪੱਖਾ ਦੇਣੇ ਆ, ਸਾਡਾ ਤਾਂ ਉਹਦੇ 'ਚ ਵੀ ਹੰਕਾਰ ਬੋਲਦਾ ਵੀ ਸਵਰਗਵਾਸੀ ਫਲਾਣਾ ਸਿੰਘ, ਦਾਦੇ ਦਾ ਨਾਂ ਉੱਤੇ ਲਿਖੋ ਇਹਦੇ। ਅਸੀਂ ਤਾਂ ਇਦਾਂ ਦੇ ਸੇਵਾਦਾਰ ਹਾਂ, ਪਰ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਜੀਵਨ 'ਚੋਂ ਇਹ ਸਿੱਖਣਾ ਹੈ ਅਸੀਂ। ਜਿਹੜਾ ਬੰਦਾ ਸਵੇਰੇ ਉੱਠ ਕੇ ਪੰਜ ਵਜੇ ਭਜਨ ਕਰਦਾ, ਤਿੰਨ ਵਜੇ ਉੱਠ ਕੇ ਭਜਨ ਕਰਦਾ, ਉਹ ਕਹੇ ਵੀ ਬੰਦਾ ਹੀ ਮੈਂ ਆ, ਬਾਕੀ ਤਾਂ ਸਾਰੇ ਕਮਲੇ ਤੁਰੇ ਫਿਰਦੇ ਨੇ। ਇਹ ਵੀ ਹੰਕਾਰ ਹੈ ਬੜਾ ਵੱਡਾ। ਸੌ ਪਾਠ, ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਮਹਾਂਪੁਰਸ਼ਾਂ ਦਾ, ਧੰਨ ਬਾਬਾ ਦੀਪ ਸਿੰਘ ਮਹਾਰਾਜ। ਐਵੇਂ ਨਹੀਂ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਲਿਖਾਈ ਦੀ ਸੇਵਾ ਸੰਪੂਰਨ ਹੋਈ, ਆਏ ਸਾਹਮਣੇ ਖੜਾ ਲਏ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਕਹਿੰਦੇ ਬਾਬਾ ਦੀਪ ਸਿੰਘ ਜੀ ਨੂੰ, ਉਹ ਕਹਿੰਦੇ ਮੈਂ ਖੁਸ਼ ਹਾਂ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡੇ ਤੇ ਖੁਸ਼ ਹਾਂ, ਮੰਗੋ ਇੱਕ ਵਾਰੀ ਕੀ ਮੰਗਦੇ ਹੋ?
ਆਏ ਕਹਿੰਦੇ ਇੱਕ ਵਾਰੀ ਮੂੰਹ ਤੋਂ ਕੱਢੋ, ਮੰਗੋ ਕੀ ਮੰਗਦੇ ਹੋ, ਕੋਈ ਮੰਗ ਹੈ ਤੁਹਾਡੀ? ਸਾਧ ਸੰਗਤ ਜੀ, ਇਹ ਮੰਗਿਆ ਸੀ ਬਾਬਾ ਦੀਪ ਸਿੰਘ ਜੀ, ਸੁਣਿਓ, ਇਹ ਮੰਗਿਆ। ਸਾਧ ਸੰਗਤ ਕਹਿੰਦੇ ਮੰਗੋ ਕੀ ਮੰਗਦੇ ਹੋ? ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸਾਹਮਣੇ ਖੜਾਇਆ, ਬਾਬਾ ਦੀਪ ਸਿੰਘ ਜੀ ਆਏ ਬੇਨਤੀ ਕਰਦੇ ਨੇ, ਕਹਿੰਦੇ ਮਹਾਰਾਜ ਜੇ ਤਰੁੱਠੇ ਹੋ, ਸੁਣਿਓ, ਬਾਬਾ ਦੀਪ ਸਿੰਘ ਮਹਾਰਾਜ ਆਖਣ ਲੱਗੇ ਜੇ ਤਰੁੱਠੇ ਹੋ ਮਹਾਰਾਜ ਮੈਨੂੰ ਕੁਛ ਦੇਣਾ ਹੈ ਤੇ ਇੱਕ ਕਿਰਪਾ ਕਰ ਦਿਓ, ਮੈਂ ਤੁਹਾਡੇ ਚਰਨਾਂ 'ਚ ਮੰਗ ਮੰਗਦਾ, ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਇਹ ਮੰਗ ਮੰਗੀ, ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜੇ। ਤੇ ਕਲਗੀਧਰ ਦੇ ਮੁਖਾਰਬੰਦ ਵਿੱਚੋਂ ਬਚਨ ਨਿਕਲੇ, ਕਹਿੰਦੇ ਦੀਪ ਸਿਆਂ ਐਡੀਆਂ ਵੱਡੀਆਂ ਸੇਵਾਵਾਂ ਕਰਕੇ ਉਹ ਕੀ ਸਿੱਖੀ ਨਿਭਾਉਣ ਦੀਆਂ ਗੱਲਾਂ ਕਰਦਾ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਕਹਿੰਦੇ ਬਾਬਾ ਦੀਪ ਸਿੰਘ ਜੀ ਲੈ ਫਿਰ ਚੇਤੇ ਰੱਖਿਓ, ਜਿਹੜੀ ਜ਼ਬਾਨ ਚੋਂ ਇਹ ਬਚਨ ਨਿਕਲੇ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣ ਦੇ, ਚੇਤੇ ਰੱਖੀ ਇਹ ਧੜ ਤੋਂ ਸਿਰ ਤਾਂ ਜੁਦਾ ਹੋ ਸਕਦਾ ਹੈ ਪਰ ਤੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇਗੀ। ਨਿਹਾਲ,
ਸਤਿ ਸ੍ਰੀ ਅਕਾਲ।
ਤੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇਗੀ, ਤੇਰਾ ਸਿਰ ਧੜ ਤੋਂ ਜੁਦਾ ਹੋ ਸਕਦਾ ਹੈ। ਤੇ ਜ਼ਾਲਮਾਂ ਨੇ ਇਹ ਕਿਹਾ ਸੀ ਫਿਰ, ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ ਨੀ, ਬਿਨਾਂ ਸਿਰੋਂ ਸਿੰਘ ਲੜਦਾ ਸਾਥੋਂ ਲੜਿਆ ਜਾਂਦਾ ਨੀ,
ਲੜਿਆ ਜਾਂਦਾ ਨੀ, ਇਹ ਤਾਂ
ਬਿਨਾਂ ਸਿਰੋਂ ਸਿੰਘ
ਸਾਥੋਂ ਲੜਿਆ ਜਾਂਦਾ ਨੀ, ਬਿਨਾਂ ਸਿਰੋਂ ਸਿਰ ਲੜਦੇ ਸਾਥੋਂ ਲੜਿਆ ਜਾਂਦਾ ਨੀ।
ਅੰਮ੍ਰਿਤ ਦੀ ਸ਼ਕਤੀ ਵੇਖੋ ਬਿਨਾਂ ਸਿਰ ਲੜਦਾ ਬਾਬਾ, ਅੰਮ੍ਰਿਤ ਦੀ ਸ਼ਕਤੀ ਵੇਖੋ ਬਿਨਾਂ ਸਿਰ ਲੜਦਾ ਬਾਬਾ,
ਅੰਮ੍ਰਿਤ ਦੀ ਸ਼ਕਤੀ ਵੇਖੋ ਬਿਨਾਂ ਸਿੰਘ ਲੜਦਾ ਬਾਬਾ, ਅੰਮ੍ਰਿਤ ਦੀ ਸ਼ਕਤੀ ਵੇਖੋ ਲੜਦਾ ਬਾਬਾ, ਸ਼ਕਤੀ ਵੇਖੋ ਬਿਨਾਂ ਸਿੰਘ ਲੜਦਾ ਬਾਬਾ, ਅੰਮ੍ਰਿਤ ਦੀ ਸ਼ਕਤੀ ਵੇਖੋ ਬਿਨਾਂ ਸਿੰਘ ਲੜਦਾ।
ਅੰਮ੍ਰਿਤ ਦੀ ਇੱਥੇ ਆਪਾਂ ਆਏ।
ਜਿੱਥੇ ਧੰਨ ਬਾਬਾ ਦੀਪ ਸਿੰਘ ਮਹਾਰਾਜ ਸਾਡੀਆਂ ਦੁਨਿਆਵੀ ਮੰਗਾਂ ਪੂਰੀਆਂ ਕਰਦੇ ਨੇ ਤੇ ਸਿਮਰਨ ਦੀ ਦਾਤ ਅਸੀਂ ਮੰਗੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੋਏ ਆ। ਆਓ ਇੰਨੇ ਕੁ ਸਮੇਂ 'ਚ ਹੀ ਆਪਾਂ ਹੁਣ ਸਮਾਪਤੀ ਕਰਦੇ ਹਾਂ। ਇੱਕ ਦੋ ਧਾਰਨਾ ਪੜ੍ਹਨ ਦਾ ਹੁਕਮ ਹੋਇਆ, ਉਹ ਪੜ੍ਹ ਕੇ ਫਿਰ ਨਾਲ ਹੀ ਆਪਾਂ ਸਟੇਜ ਜਿਹੜੀ ਏ ਉਹ ਕਨਵਰ ਗਰੇਵਾਲ ਸਾਹਿਬ ਹੋਣਾ ਦੇ ਹਵਾਲੇ ਕਰਨੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਬੜੇ ਸਤਿਕਾਰਯੋਗ ਲੰਮੇ ਸਮੇਂ ਤੋਂ ਹਾਜ਼ਰੀਆਂ ਭਰਦੇ ਆਉਂਦੇ ਨੇ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ। ਉਹਨਾਂ ਨੂੰ ਪਤਾ ਹੀ ਸੀ, ਸਾਰਿਆਂ ਨੂੰ ਹੀ ਤਕਰੀਬਨ ਪਤਾ ਹੁੰਦਾ ਵੀ ਹਰ ਸਾਲ ਸਮਾਗਮ ਹੁੰਦਾ ਹੈ। ਉਹਨਾਂ ਨੇ ਇੱਕ ਬਹੁਤ ਸੋਹਣਾ ਧੰਨ ਬਾਬਾ ਦੀਪ ਸਿੰਘ ਮਹਾਰਾਜ ਤੇ ਗੀਤ ਲਿਖਿਆ ਹੈ, ਨਗਮਾ ਲਿਖਿਆ ਹੈ, ਤੇ ਨਾਲ ਨਾਲ ਤੁਸੀਂ ਸਾਰਿਆਂ ਨੇ ਸਾਂਝਾ ਕਰਨਾ ਹੈ, ਫਿਰ ਆਪਾਂ ਨਾਲ ਹੀ ਸਮਾਪਤੀ ਕਰਦੇ ਹਾਂ। ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਓ ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ
ਹੁੰਦੀਆਂ ਮੁਰਾਦਾਂ ਪੂਰੀਆਂ। ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਬੋਲੋ ਸੰਗਤਾਂ। ਤੇਰੇ ਦਰ ਉੱਤੇ ਆ ਕੇ ਬਾਬਾ, ਬੋਲਿਆ ਕਰੋ ਸਾਰੇ। ਤੇਰੇ ਦਰ ਉੱਤੇ ਆ ਕੇ ਬਾਬਾ
ਹੁੰਦੀਆਂ ਮੁਰਾਦਾਂ ਪੂਰੀਆਂ,
ਹੁੰਦੀਆਂ ਮੁਰਾਦਾਂ ਪੂਰੀਆਂ, ਹੁੰਦੀਆਂ ਮੁਰਾਦਾਂ ਪੂਰੀਆਂ,
ਹੁੰਦੀਆਂ ਮੁਰਾਦਾਂ ਪੂਰੀਆਂ, ਹੁੰਦੀਆਂ ਮੁਰਾਦਾਂ ਪੂਰੀਆਂ।
ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਤੇਰੇ ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ। ਦਰ ਉੱਤੇ ਆ ਕੇ ਬਾਬਾ ਦੀਪ ਸਿੰਘ ਜੀ ਹੁੰਦੀਆਂ ਮੁਰਾਦਾਂ ਪੂਰੀਆਂ।
ਸਾਰੇ ਜੱਗ ਵਿੱਚ ਧੂਮਾਂ ਪਈਆਂ ਬਾਬਾ ਦੀਪ ਸਿੰਘ ਮਹਾਰਾਜ ਦੀਆਂ। ਜੱਗ ਵਿੱਚ ਧੂਮਾਂ ਪਈਆਂ ਬਾਬਾ ਦੀਪ ਸਿੰਘ ਮਹਾਰਾਜ ਦੀਆਂ।
ਸਾਰੇ ਜੱਗ ਵਿੱਚ ਧੂਮਾਂ ਪਈਆਂ ਬਾਬਾ ਦੀਪ ਸਿੰਘ ਮਹਾਰਾਜ ਦੀਆਂ। ਜੱਗ ਵਿੱਚ ਧੂਮਾਂ ਪਈਆਂ ਬਾਬਾ ਦੀਪ ਸਿੰਘ ਮਹਾਰਾਜ ਦੀਆਂ।
ਜੱਗ ਵਿੱਚ ਧੂਮਾਂ
ਧੂਮਾਂ ਪਈਆਂ ਬਾਬਾ ਦੀਪ ਸਿੰਘ ਮਹਾਰਾਜ ਦੀਆਂ। ਜੱਗ ਵਿੱਚ ਧੂਮਾਂ ਪਈਆਂ ਬਾਬਾ ਦੀਪ ਸਿੰਘ ਮਹਾਰਾਜ ਦੀਆਂ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਓ ਮਿਲਿਆਂ ਨੂੰ ਹੋ ਗਏ।
ਬੋਲੋ ਸੰਗਤਾਂ।
ਰਾਜਾ ਸਾਹਿਬ ਦੇ ਦਿਓ
ਮਿਲਿਆਂ ਨੂੰ ਰਾਜਾ ਸਾਹਿਬ ਦੇ ਦਿਓ ਦੀਦਾਰ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ।
ਹੱਥ ਜੋੜ ਖੜਾ ਤੇਰੇ ਦਰ ਤੇ, ਉਹਨਾਂ ਜੀ ਸਾਬੀ ਦੇ ਵੀ ਪਰਚੇ। ਹੱਥ ਜੋੜ ਖੜਾ ਤੇਰੇ ਦਰ ਤੇ, ਉਹਨਾਂ ਜੀ ਸਾਬੀ ਦੇ ਵੀ।
ਹੱਥ ਜੋੜ ਖੜਾ ਤੇਰੇ ਦਰ ਤੇ, ਲਓ ਨਾ ਜੀ ਸਾਬੀ ਦੇ ਵੀ ਪਰਚੇ। ਹੱਥ ਜੋੜ ਖੜਾ ਤੇਰੇ ਦਰ ਤੇ, ਲਓ ਨਾ ਜੀ ਸਾਬੀ ਦੇ ਵੀ ਪਰਚੇ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਭੁੱਲਾਂ ਬਖਸ਼ੋ ਮੇਰੀਆਂ।
ਭੁੱਲਾਂ ਬਖਸ਼ੋ ਮੇਰੀਆਂ।
ਭੁੱਲਾਂ ਬਖਸ਼ੋ ਮੇਰੀਆਂ। ਭੁੱਲਾਂ ਬਖਸ਼ੋ ਮੇਰੀਆਂ।
ਭੁੱਲਾਂ
ਬਖਸ਼ੋ ਮੇਰੀਆਂ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਆਓ।